ਆਹ ਅੱਜ ਦਾ ਬਣਾਉਣਾ ਸਾਗ। ਕਹਿੰਦੀ ਉਹ ਸਾਗ ਲੱਗਦਾ ਮੈਨੂੰ।
ਸਾਡੀ ਕੰਮ ਵਾਲੀ ਆਂਟੀ ਹਜੇ ਤੱਕ ਨਹੀਂ ਆਈ ਹੈਗੀ ਜੀ। ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ, ਤੁਹਾਡੀਆਂ ਵੀ ਆਂਟੀਆਂ ਬਹਾਨਾ ਮਾਰਦੀਆਂ।
ਕਦੇ ਗਰੀਬ ਬੰਦੇ ਨੂੰ ਵੀ ਲੈ ਲਿਆ ਕਰੋ ਬਲੌਗ 'ਚ, ਗਰੀਬ ਬੰਦਾ ਕਦੇ ਬਲੌਗ 'ਚ ਨਹੀਂ ਲੈਂਦੇ ਹੈਗੇ।
ਆਜੋ ਗਰੀਬ ਬੰਦਾ। ਸਾਰੀਆਂ ਗਰਮੀਆਂ ਕੁੜਤੇ ਹੀ ਪਾਉਣੇ ਆ ਤੁਸੀਂ।
ਹੋਰ ਦੋ ਐਨੀਮਲ ਆਪਸ 'ਚ ਲੜ ਰਹੇ ਆ ਨਾ।
ਹਿਊਮਨ ਬੀਇੰਗ ਵਨ ਐਨੀਮਲ। ਉਹ ਕੀ ਕਹਿੰਦੇ ਨੇ, ਪਾਂਡਾ ਵਰਸਿਜ ਗੈਂਡਾ।
ਹੋ ਗਈ ਸੋ ਗਈ ਦਾ ਖੰਡ ਘਿਓ।
ਇਸ ਮੈਂ ਸਿੰਧੀ ਨਹੀਂ ਹੈਗੀ, ਮੇਰੇ ਵਲੌਗ ਨਾ ਬਣਾ ਲਿਆ। ये रख ਢਾ ਇਧਰ ਦਾਦੀ, ਇਧਰ ਦੀਦੀ।
ਲੁੱਡੋ ਦਾ ਮੈਚ ਚੱਲ ਰਿਹਾ ਆ।
ਪੱਲੂ ਆਈ ਚੱਲ ਦੂਜੀ ਵਾਰੀ, ਰੂਬਲ ਆਈ ਚੱਲ ਤੀਜੀ ਵਾਰ, ਦਾਦੀ ਵੀ ਚੌਥੀ ਵਾਰੀ ਮੈਂ ਜਿੱਤ ਗਈ।
ਉਹ ਪਾਪਾ, ਦਾਦੀ ਕੇ ਲਾਲ ਪਾਪਾ ਹੈ। नहीं, हम आपके नीले पीले नहीं है।
ਆਪ ਨੀਲੇ ਪੀਲੇ ਹੋ, ਮੈਂ ਲਾਲ ਹੂੰ। ਚਲੋ।
ਹਾਂ, ਜਿਹਨੂੰ ਨੀ ਬਣਾਉਣ ਲੱਗਿਆ ਕਹਿੰਦਾ ਰੋਟੀ ਖਾਣੀ, ਮੈਨੂੰ ਕਹਿੰਦਾ ਰੋਟੀ ਖਾਣੀ ਆ, ਪਰੌਂਠੇ ਬਣਾਉਣ ਡਏ ਆ। ਨਹੀਂ ਮਾਸੀ ਜੀ, ਬਲੌਗ ਹੀ ਦੱਸ ਦੋ ਅੱਜ, ਦੱਸ ਦੋ ਅੱਜ ਤੁਹਾਡੀ ਕੁੜੀ ਦੀ ਅੱਜ ਆਲੂ ਖਤਮ ਹੋ ਗਈ।
ਮੈਚ ਲੱਗਾ ਸੀ ਨਾ ਪੰਜਾਬ ਦਾ, ਤਾਂ ਉਹ ਮੈਨੂੰ ਚੇਤਾ ਭੁੱਲ ਗਿਆ ਬਲੌਗ ਐਂਡ ਕਰਨ ਦਾ। 10:15 ਤੇ ਆਪਾਂ ਲੱਗੇ ਆ ਜੀ ਨਾਸ਼ਤੇ ਦੇ ਨਾਲ ਆਪਣੇ ਬਲੌਗ ਦੀ ਫੇਰ ਸ਼ੁਰੂਆਤ ਕਰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਚਲੋ ਜੀ, ਕਰਦੇ ਆ ਫਿਰ ਸ਼ੁਰੂਆਤ ਨਾਸ਼ਤੇ ਤੋਂ।
ਹਾਂਜੀ, ਸਮਾਨ ਸਾਰਾ ਉਧਰ ਪਹੁੰਚ ਗਿਆ ਜੀ ਤੇ ਚਲੋ ਕਰਦੇ ਆ ਜੀ ਨਾਸ਼ਤੇ ਦੇ ਨਾਲ ਬਲੌਗ ਦੀ ਸ਼ੁਰੂਆਤ, ਤੇ ਫਿਰ ਅੱਜ ਦੁਪਹਿਰ ਦਾ ਪ੍ਰੋਗਰਾਮ ਬਾਅਦ ਚ ਦੇਖਦੇ ਹਾਂ ਕੀ ਆ। ਅੱਜ ਦਾ ਬਣਾਉਣਾ ਸਾਗ।
ਪਹਿਲਾਂ ਕਹਿੰਦੀ ਮੈਂ ਸਾਗ ਖਾ ਲੂੰਗੀ।
ਹਾਂ।
ਕਹਿੰਦੀ ਮੈਂ ਸਾਗ ਖਾ ਲੂੰਗੀ।
ਲਓ ਜੀ, ਅੱਗੇ ਨਾ ਪਿਛਲੀ ਵਾਰੀ ਜਦੋਂ ਸਾਗ ਲੈ ਕੇ ਆਈ ਸੀ ਤੇ ਕਹਿੰਦੀ ਇਹ ਲਾਸਟ ਸਾਗ ਆ ਇਸ ਵਾਰੀ ਦਾ, ਇਸ ਤੋਂ ਬਾਅਦ ਸਾਗ ਨਹੀਂ ਆਉਣਾ। ਤੇ ਹੁਣ ਸਾਗ ਫੇਰ ਕੱਲ ਉੱਥੇ ਦੱਸਿਆ, ਕੱਲ ਪਤਾ ਕੀ ਆ, ਅਸੀਂ ਲੱਗੇ ਜਾਂਦੇ ਪਹਿਲਾਂ ਖਾਦੇ ਸੀ ਗੋਲ ਗੱਪੇ। ਗੋਲ ਗੱਪੇ ਜਦੋਂ ਖਾਂਦੇ ਸੀ ਨਾ, ਇੱਕ ਜਨਾਨੀ ਸਾਗ ਲੈ ਕੇ ਲੰਘੀ, ਕਹਿੰਦੀ ਉਹ ਸਾਗ ਲੱਗਦਾ ਮੈਨੂੰ, ਦੂਰੋਂ ਹੀ ਦੇਖ ਲਿਆ ਇਹਨੇ। ਮੈਂ ਕਿਹਾ ਸਾਗ ਨਹੀਂ, ਪਾਲਕ ਪੁਲਕ ਹੋਣੀ ਆ। ਨਹੀਂ, ਕਹਿੰਦੀ ਸਾਗ ਹੀ ਆ। ਥੋੜਾ ਜਿਹਾ ਗਾਂਹ ਗਿਆ, ਉਸੇ ਭਾਈ ਰੇੜੀ 'ਤੇ ਖੜਾ ਲੈ ਗਏ। ਅਜੇ ਡਾਕਟਰ ਦੇ ਵੀ ਨਹੀਂ ਪਹੁੰਚੇ, ਪਹਿਲਾਂ ਹੀ ਸਾਗ ਲੈ ਲਈਏ ਆਪਾਂ। ਉੱਥੋਂ ਹੀ ਸਾਗ, ਉੱਥੋਂ ਪਹਿਲਾਂ ਸਾਗ ਲੈ ਕੇ ਡਿੱਗੀ 'ਚ ਰੱਖਿਆ, ਫੇਰ ਡਾਕਟਰ ਦੇ ਗਏ ਦਵਾਈ ਲੈਣ।
ਮੈਂ ਕਿਹਾ ਮੁੜ ਕੇ ਆ ਕੇ ਵੇਖ ਕੇ ਜਾਣਾ ਆ ਹਨਾ।
ਨਹੀਂ, ਇੱਕ ਵਾਰੀ ਹੋਰ ਬਣ ਜਾਣਾ ਹਜੇ।
ਕੀ ਪਤਾ ਅਜੇ ਕਿੰਨੀ ਵਾਰੀ ਹੋਰ ਬੰਨਾ,
ਅਸੀਂ 15 ਦਿਨਾਂ ਨੂੰ ਜਾਣਾ ਆ ਫਿਰ ਦਵਾਈ।
ਇਹ ਕਹਿੰਦੀ ਇੱਕ ਵਾਰੀ ਹੋਰ ਬਣ ਜਾਣਾ।
ਉਹੀ ਪਤਾ ਨਹੀਂ ਕਿੰਨੀ ਕੁ ਵਾਰੀ ਅਜੇ ਹੋਰ ਬੰਨਾ ਸਾਗ।
ਅੱਖਾਂ ਚਲਾਓ ਜੀ ਇੱਕ ਨੰਬਰ।
ਪਿਛਲੀ ਵਾਰੀ ਕਹਿੰਦੀ ਸੀ ਇਹ ਲਾਸਟ ਵਾਰੀ ਆ, ਇਸ ਤੋਂ ਬਾਅਦ ਸਾਗ ਨਹੀਂ ਬੰਨਾ, ਇਸ ਤੋਂ ਬਾਅਦ ਮਿਲਣਾ ਨਹੀਂ ਹੈਗਾ।
ਇਹ ਕਹਿੰਦੀ ਇੱਕ ਵਾਰੀ ਹੋਰ ਬਣ ਜਾਣਾ।
ਆ ਚਲੋ ਠੀਕ ਹੈ ਜੀ।
ਦੇਖੋ ਸ਼ੌਂਕ ਆ ਮੈਨੂੰ ਖਾਣੇ ਦਾ ਭਾਵੇਂ ਨਹੀਂ ਹੈ, ਪਰ ਇਹ ਵੀ ਬਣਾਉਣ ਦਾ ਸ਼ੌਂਕ, ਮੁੜ ਕੇ ਕਿੱਥੋਂ ਮਿਲਣਾ ਆ ਸਾਗ।
ਕਿੱਥੋਂ ਮਿਲਣਾ, ਮਿਲ ਹੀ ਜਾਂਦਾ।
ਯਾਰ ਸਿਆਲਾ ਗਰਮੀਆਂ ਨਿਕਲ ਜਾਂਦੀਆਂ, ਮੁੜ ਕੇ ਸਿਆਲਾਂ ਨੂੰ ਮਿਲਣਾ ਜਾ ਕੇ ਸਾਗ ਨਾ, ਫੇਰ ਕੀ ਕਰਨਾ।
ਚਲੋ ਦੇਖਦੇ ਆ, ਦੇਖਦੇ ਆ।
ਸ਼ੌਂਕ ਆ ਬਣਾਉਣ ਦਾ।
ਅੱਜ ਕੱਲ ਤਾਂ ਮੌਸਮ ਇਦਾਂ ਦੇ ਆ, ਉਹ ਚੀਜ਼ਾਂ ਹੋ ਗਈਆਂ, ਚੀਜ਼ਾਂ 24 12 ਮਹੀਨੇ ਹੀ ਮਿਲਦੀਆਂ ਰਹਿੰਦੀਆਂ ਆ।
ਨਹੀਂ ਨਹੀਂ, ਆਹ ਚੀਜ਼ਾਂ ਨਹੀਂ।
ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੋ ਗਈਆਂ ਜਿਹੜੀਆਂ 12 ਮਹੀਨੇ ਹੀ ਮਿਲਦੀਆਂ ਰਹਿੰਦੀਆਂ ਆ। ਚਲੋ ਆਜੋ ਜੀ, ਚਲੋ ਠੀਕ ਹੈ ਜੀ, ਕਰਦੇ ਆ ਜੀ ਨਾਸ਼ਤਾ ਤੇ ਫਿਰ ਦੇਖਦੇ ਆ ਬਾਕੀ ਸਾਗ ਬਣਾਉਣਗੇ ਅੱਜ।
ਜਾਂਦੀ ਰਵੇ। ਪੈਪ ਠੰਡਾ ਹੀ ਹੈ, ਪੈਪ ਠੰਡਾ ਹੀ ਹੈ ਜੀ ਉਦਾਂ ਮੈਂ ਦੇਖ।
ਕਰਿਆ ਮੋਟਰ ਬੰਦ ਉਹਨੂੰ।
ਚਲੋ ਬਣੇ ਰਹੀਓ ਜੀ ਸਾਡੇ ਬਲੌਗ ਦੇ ਨਾਲ।
ਕਰ।
ਲਓ ਜੀ, ਇੱਧਰ ਬਲੌਗ ਦੇਖ ਖੜੇ ਆਪਣਾ। ਤੇ ਹਾਂਜੀ, ਹੋ ਗਏ ਵਿਹਲੇ ਹੁਣ ਰੋਟੀ ਪਾਣੀ ਖਾ ਕੇ।
ਹੋਰ ਕੀ, ਰੋਟੀ ਪਾਣੀ ਖਾ ਲਿਆ।
ਮੈਂ ਚੱਲਾਂ ਦੁਕਾਨ ਤੇ, ਤੇ ਤੁਸੀਂ ਹੁਣ ਬਣਾਉਣਾ ਸਾਗ।
ਅਸੀਂ ਸਾਗ ਹੁਣੇ ਬਣਾ ਕੇ ਕੁੱਕਰ ਚ ਬਹੁਤ
ਲਓ ਜੀ, ਇੱਧਰ ਲੱਗੇ ਆ ਜੀ ਇਹ ਕੱਟ ਵੱਢ ਕੇ ਰਾਤੀ ਸਾਫ਼ ਕਰਕੇ ਰੱਖ ਲਏ, ਕੱਟਣਾ ਆ ਹੁਣ।
ਸਾਫ਼ ਕਰ ਲਿਆ, ਧੋ ਕੇ ਵੀ ਰੱਖ ਦਿੱਤਾ।
ਹਾਂ, ਹੁਣ ਕੱਟਣਾ।
ਹੁਣ ਬਸ ਕੱਟ ਕੇ ਕੁੱਕਰ ਚ ਸਿੱਟ ਦੇਣਾ।
ਚਲੋ ਤੁਸੀਂ ਬਣਾਓ ਬਲੌਗ ਹੁਣ ਆਪਣਾ, ਮੈਂ ਚੱਲਾਂ ਦੁਕਾਨ ਤੇ, ਫਿਰ ਮਿਲਦੇ ਆ ਜੀ ਆ ਗਏ।
ਲੋ ਜੀ, ਇੱਧਰ ਟਾਈਮ 11 ਵੱਜ ਗਏ। ਹਾਂਜੀ, ਇੱਧਰ ਸਾਗ ਕੱਟਦੇ ਪਏ।
ਮੈਂ ਕਿਹਾ ਸਾਤੋਂ ਕੱਪੜੇ ਪਾਇਆ ਸੁੱਕਣੇ, ਰਸੋਈ ਦਾ ਹੋ ਗਿਆ ਨਾ, ਅਸੀਂ ਸਾਗ ਪਾ ਲਈਏ, ਫਿਰ ਬਾਅਦ ਚੋਂ ਫਿਰ ਕਰਦੇ ਆਂ ਬਾਕੀ ਦਾ ਕੰਮ ਹਨਾ।
ਹਾਂ, ਮੈਂ ਕੱਪੜੇ ਪਾਏ ਨਹੀਂ। ਹੋਰ ਰਸੋਈ ਦਾ ਸਾਰਾ ਹੋ ਗਿਆ।
ਪਲਕ ਕਹਿੰਦੀ ਮੈਂ ਵੀ ਸਾਗ ਖਾ ਲੂੰਗੀ।
ਹਾਂ, ਹੋਰ ਪੱਲੂ ਨੇ ਵੀ ਸਾਗ ਖਾ ਲੈਣਾ ਆ।
ਮੈਂ ਕਿਹਾ ਸਾਗ, ਮੈਨੂੰ ਕਹਿੰਦੀ ਕੀ ਬਣਾਉਣਾ ਮੰਮਾ, ਕਿਉਂਕਿ ਇਹਨੂੰ ਰੋਜ਼ ਪੁੱਛਣਾ ਪੈਂਦਾ ਵੀ ਬੱਲੂ ਕੀ ਖਾਣਾ ਹੈ। ਜੋ ਇਹਨੇ ਖਾਣਾ ਹੁੰਦਾ ਇਹਦੀ ਫਰਮਾਇਸ਼ ਤੇ ਬਣਦਾ ਹੈ, ਅਸੀਂ ਤਾਂ ਖਾ ਹੀ ਲੈਣਾ।
ਹਾਂ
ਇਹ ਹੁੰਦਾ ਵੀ ਇਹ ਖਾ ਲਵੇ ਰੋਟੀ। ਮੈਂ ਕਿਹਾ, ਮੈਨੂੰ ਕਹਿੰਦੀ ਤੁਸੀਂ ਕੀ ਬਣਾਉਣਾ ਹੈ?
ਹਾਂ,
ਮੈਂ ਕਿਹਾ ਮੈਂ ਤਾਂ ਪੁੱਤ ਸਾਗ ਬਣਾਉਣ ਲੱਗੀ ਆ। ਕਹਿੰਦੀ ਚਲੋ ਠੀਕ ਆ, ਮੈਂ ਵੀ ਮੱਕੀ ਦੀ ਰੋਟੀ ਦੇ ਨਾਲ ਸਾਗ ਖਾ ਲੂੰਗੀ।
ਠੀਕ ਹੈ।
ਚਲੋ ਫਿਰ ਬਾਕੀ ਕੱਲ ਸਕੂਲੇ ਜੋ ਲਿਜਾਣਾ ਹੋਊਗਾ ਮੈਂ ਬਣਾ ਦੂੰਗੀ, ਆਲੂ ਬਣਾ ਦੂੰਗੀ, ਜੋ ਮਰਜ਼ੀ ਹੈ ਨਾ।
ਹਾਂ, ਹੋਰ ਇੱਧਰ ਸਾਗ ਕੱਟ ਹੁੰਦਾ ਪਿਆ। ਹੋਰ ਪਾਣੀ ਰੱਖ ਦਿੱਤਾ ਹੈ ਕੁੱਕਰ ਦੇ ਵਿੱਚ।
ਪਾਣੀ ਰੱਖਿਆ ਹੀ ਆ ਉਹਦੇ ਤੇ, ਸੀਟੀ ਵੀ ਦੂਜੇ ਕੁੱਕਰ ਤੋਂ ਲਾ ਕੇ ਲਾਈ ਆ।
ਅੱਛਾ, ਉਹ ਵੀ ਲਾਉਣੀ ਆ, ਠੀਕ ਹੈ।
ਆਹੋ, ਪਾਣੀ ਪਾ ਤੇ ਇੱਕ ਗਲਾਸ ਪਾਇਆ।
ਹਾਂਜੀ, ਇੱਕ ਗਲਾਸ ਪਾਇਆ ਹਲੇ।
ਚਲੋ ਠੀਕ ਆ, ਬਸ ਆ ਵੀ ਕੱਟ ਹੋ ਗਿਆ ਸਾਗ।
ਚਲੋ ਠੀਕ ਹੈ, ਓਕੇ।
ਚਲੋ ਮਿਲਦੇ। ਲੋ ਜੀ, ਟਾਈਮ ਇੱਧਰ 12:15 ਹੋ ਗਏ ਤੇ ਸਾਡੀ ਕੰਮ ਵਾਲੀ ਆਂਟੀ ਹਜੇ ਤੱਕ ਨਹੀਂ ਆਈ ਹੈ ਜੀ। ਸਾਗ ਅਸੀਂ ਇੱਧਰ ਰੱਖ ਦਿੱਤਾ ਸੀ, ਸਾਗ ਤਾਂ ਅਸੀਂ ਰੱਖਿਆ ਹੋਇਆ ਹੈ 11:30 ਵਜੇ ਦਾ, ਤੇ ਸਾਗ ਇੱਧਰ ਬਣਦਾ ਪਿਆ ਤੇ ਇੱਧਰ ਸਾਡਾ ਬਲੌਗ ਪੈ ਗਿਆ 12 ਵਜੇ। ਤੇ ਹੁਣ ਅਸੀਂ ਆਪਣਾ ਬਲੌਗ ਦੇਖ ਲਈਏ ਹਨਾ, ਦੇਖੀਏ, ਲਾਓ ਫਿਰ ਟੀਵੀ ਬਲੌਗ ਦੇਖਦੇ ਆ ਤੇ ਦੇਖਦੇ ਆ ਅੱਜ ਆਂਟੀ ਆ ਕੇ ਕਿਹੜਾ ਬਹਾਨਾ ਮਾਰਦੀ ਆ ਹਨਾ ਵੀ। ਚਲੋ ਦੇਖਦੇ ਆ। ਲਓ ਜੀ, ਇੱਧਰ ਪੀ ਲਈਏ ਚਾਹ ਤੇ ਸਾਡੇ ਦੇਖ ਲਓ ਜੀ ਸਫਾਈਆਂ ਹੋਈਆਂ ਹੁਣ, ਤੇ ਉਧਰ ਆਂਟੀ ਚਾਹ ਪੀਂਦੇ ਪਏ ਆ। ਟਾਈਮ ਦੇਖ ਲਓ ਜੀ 1:30 ਵੱਜ ਗਿਆ ਆ। ਸਾਡੇ ਘਰ ਸਫਾਈਆਂ ਦੇਖ ਲਓ ਕਿੰਨੇ ਵਜੇ ਹੁੰਦੀਆਂ। ਆਂਟੀ ਆਂਦੀ ਸਾਡੀ 1:30 ਵਜੇ। ਆਂਟੀ ਮਾਰ ਜਾਂਦੀ ਬਹਾਨਾ ਸਾਨੂੰ। ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਤੁਹਾਡੇ ਆ ਵੀ ਆਂਟੀਆਂ ਬਹਾਨਾ ਮਾਰਦੀਆਂ।
ਨਹੀਂ ਨਹੀਂ, ਉਹ ਬਹਾਨਾ ਨਹੀਂ, ਆਪਾਂ ਸੱਚੀ ਮਾਲਿਸ਼ ਕਰਾ ਕੇ ਆਏ। ਮੈਂ ਆਈ ਉਧਰੋਂ ਆਈ, ਮੈਂ ਟਾਈਮ ਨਹੀਂ, ਉਹ ਮਾਲਿਸ਼ ਵਾਲੀ ਨਾਲ ਹੀ ਆਈ।
ਹੂੰ
ਮੈਂ ਕਿਹਾ ਚੱਲ ਵੀ ਮੈਂ ਨਾਲ ਹੀ, ਮੈਂ ਕਿਹਾ ਉਹਨਾਂ ਦਾ ਕਰ ਆਉਣੀ, ਫਿਰ ਮੈਂ ਮਨਪ੍ਰੀਤ ਕੇ ਆਉਣੀ ਆ। ਮੈਂ ਉਹਨੂੰ ਕਿਹਾ ਮੈਂ ਇੱਧਰ ਕੰਮ ਕਰਨਾ।
ਹੂੰ
ਕਹਿੰਦੀ ਫਿਰ ਮੈਂ ਚੱਲ ਜਾਣਾ, ਮਿਲਾਉਣਾ ਤੇ ਮਿਲਾ ਲਓ।
ਹੂੰ
ਮੈਂ ਫਿਰ ਤਾਂ ਮੈਨੂੰ ਟਾਈਮ ਲੱਗ ਗਿਆ, ਨਹੀਂ ਮੈਨੂੰ ਉਹ।
ਕੱਲ ਨੂੰ ਦੇਖਦੀ ਆ ਆਂਟੀ ਕਿੰਨੇ ਵਜੇ ਆਉਂਦੀ ਆ।
ਨਹੀਂ, ਮੈਂ ਅੱਜ ਤੇ ਮੈਂ ਉਹਦਾ ਕਰਕੇ ਲੇਟ ਹੋ ਗਈ ਨਾ।
ਠੀਕ ਆ, ਚੱਲ ਕੋਈ ਨਹੀਂ, ਕੱਲ ਵੀ ਆਉਣੀ ਆ, ਕੋਈ ਨਹੀਂ।
ਤਾਂ ਕੋਈ ਨਹੀਂ, ਕੱਲ ਆਉਣੀ ਆ।
ਚਲੋ ਜੀ, ਪੀਂਦੇ ਆ ਚਾਹ ਤੇ ਜਾਈਏ ਮਸ਼ੀਨ ਥੋੜਾ ਜਿਹਾ ਕੰਮ ਕਰੀਏ ਤੇ ਫੇਰ ਪਾਵਾਂਗੇ ਸਾਗ ਚੱਲਣ। ਆਟਾ ਹੈ ਨਹੀਂ, ਮੱਕੀ ਦਾ ਆਟਾ ਲੈਣ ਗਏ ਆ, ਖਤਮ ਹੋਇਆ ਆ। ਤੇ ਚਲੋ ਫੇਰ ਮਿਲਦੇ ਆ। ਹਾਂਜੀ ਭੈਣ ਜੀ, ਚਾਹ ਪੀ ਲਓ।
ਆਂਟੀ ਨੇ ਇੱਥੇ ਬੈਠੇ ਬੈਠੇ ਬਹਾਨਾ ਸੋਚ ਲੈਣਾ ਮੈਂ ਕੱਲ ਨੂੰ ਕੀ ਲਾਉਣਾ ਹੈ।
ਬਸ ਕਰੋ ਹੁਣ ਆਂਟੀ, ਕਲਾਸ ਨਾ ਲਾਓ।
ਬਸ ਕਰੋ ਹੁਣ ਆਂਟੀ ਵਿਚਾਰੇ ਨੂੰ ਕੋਈ ਗੱਲ ਕਰੋ ਨਾ, ਢਾ ਮਾਰੋ।
ਜੇ ਆਂਟੀ ਬਹਾਨੇ
ਦੇਖੋ, ਬਾਰ-ਬਾਰ ਇਹ ਗੱਲ ਨਾ ਕਹੋ, ਆਂਟੀ ਨੇ ਬਹਾਨਾ ਮਾਰਨਾ ਮਾਰਨਾ ਹੀ ਆ, ਤੁਸੀਂ ਜੋ ਮਰਜ਼ੀ ਕਰ ਲਓ। ਹਨਾ ਮੰਮੀ?
ਬਾਰ ਬਾਰ ਨਾ ਸੁਣਾਓ ਆਂਟੀ ਨੂੰ।
ਹਾਂ।
ਲਓ ਜੀ, ਮੱਕੀ ਦਾ ਆਟਾ।
ਆ ਗਿਆ ਆਟਾ।
ਮੈਂ ਕਦੇ ਗਰੀਬ ਬੰਦੇ ਨੂੰ ਵੀ ਲੈ ਲਿਆ ਕਰੋ ਬਲੌਗ 'ਚ, ਗਰੀਬ ਬੰਦਾ ਕਦੇ ਬਲੌਗ 'ਚ ਨਹੀਂ ਲੈਂਦੇ ਹੈਗੇ।
ਲਫਾਫੇ ਢੋਂਦਾ ਰਹਿੰਦਾ ਤੁਹਾਡੇ।
ਆ ਜਾਓ ਗਰੀਬ ਬੰਦਾ
ਸਮਾਨ ਲੈ ਕੇ ਲਫਾਫੇ ਢੋਂਦਾ ਰਹਿੰਦਾ ਸਾਰੀ ਦਿਹਾੜੀ।
ਲਿਆਏ।
ਇੱਕੋ ਪੈਕਟ ਲਿਆ ਯਾਰ, ਪਤਾ ਕੀ, ਪੰਜਵਾਂ ਮਹੀਨਾ ਹੀ ਆ ਡੇਟ ਲਾਸਟ।
ਕਿਉਂ?
ਪੈਕਟ ਤਾਂ ਨਵਾਂ ਹੀ ਖੋਲਿਆ ਉਹਨਾਂ ਨੇ ਅਜੇ, ਬੋਰਾ ਨਵਾਂ ਹੀ ਖੋਲਿਆ ਆ। ਪਰ ਡੇਟ ਪੰਜਵੇਂ ਮਹੀਨੇ ਦੀ ਲਾਸਟ ਡੇਟ ਆ।
ਪਰ ਐਂ ਤੋਂ ਕਿਹੜਾ ਇੰਨੀ ਛੇਤੀ ਮੁੱਕ ਜਾਣਾ ਸਾਡੇ, ਹਨਾ?
ਫਿਰ ਮੈਂ ਕਿਹਾ ਜਦੋਂ ਕੋਈ ਆਊਗੀ ਨਾ 5-6 ਮਹੀਨੇ ਦੀ ਇਕੱਠੀ ਡੇਟ, ਫੇਰ ਲਵਾਂਗੇ। ਹੁਣ ਅੱਜ ਚੌਥਾ ਮਹੀਨਾ ਚੱਲ ਗਿਆ ਆ।
ਤਾਂ ਰਹਿਣ ਦੋ, ਕੋਈ ਨੀ।
ਆ ਸਮਝ ਲਓ ਚੌਥਾ ਸ਼ੁਰੂ ਹੋ ਜਾਣਾ ਹੁਣ ਅਗਲੇ ਮਹੀਨੇ।
ਬਸ ਹੁਣ ਮੈਂ ਵੀ ਹੈ ਨਾ ਚੱਲੀ ਆ, ਬਸ ਰਸੋਈ 'ਚ ਲੱਗੇ ਵੜਨ।
ਹਾਂ, ਬਸ 1:45 ਹੋ ਗਏ, ਮੈਂ ਵੀ ਚੱਲਾਂ ਆ, ਪਲਕ ਨੂੰ ਲੈ ਆਵਾਂ ਜਾ ਕੇ।
ਹੋਰ ਕੀ, ਚਾਹ ਪੀ ਲੈਂਦੇ ਤਾਂ।
ਨਹੀਂ ਯਾਰ, ਚਾਹ ਹੁਣ ਗਰਮੀਆਂ 'ਚ ਚਾਹ ਤੇ ਕੌਫੀ ਬੰਦ।
ਲਓ ਜੀ, ਹੁਣ ਜੀਨ ਦੀਆਂ ਪੈਂਟਾਂ ਨਾਲ ਕੁੜਤੇ ਕੱਢ ਲਏ।
ਜੀਨ ਦੀਆਂ ਪੈਂਟਾਂ ਦਾ ਕੱਢ ਲੈ ਕੁੜਤੇ।
ਲਓ ਜੀ, ਸਾਰੀਆਂ ਗਰਮੀਆਂ ਕੁੜਤੇ ਹੀ ਪਾਉਣੇ ਆ ਤੁਸੀਂ।
ਹੋਰ ਜੀਨ ਦੀ ਪੈਂਟ ਨਾਲ ਕੁੜਤੇ ਤੇ ਨਾਲ ਸ਼ਿਕੰਜਵੀ, ਨਿੰਬੂ ਪਾਣੀ, ਬਸ।
ਚਲੋ ਜੀ, ਵਧੀਆ। ਲੈ।
ਆਪਾਂ ਲੱਗੇ ਆ 15 ਮਿੰਟ ਦੀ ਝਪਕੀ ਲੈ ਕੇ ਫਿਰ ਜਾਂਦੇ ਪਲਕ ਨੂੰ ਲੈਣ।
ਹੁਣ ਇਹਨਾਂ ਨੇ ਜਾਣਾ ਪੱਲੂ ਨੂੰ ਲੈਣ ਤੇ ਫਿਰ ਅਸੀਂ ਵੜ ਜਾਣਾ ਰਸੋਈ 'ਚ ਤੇ ਅੱਲਣ ਪਾ ਕੇ ਲਾ ਲਈਏ ਤੜਕਾ ਤੇ ਕੁੜੀਆਂ ਨੇ ਖਾਣੀ ਰੋਟੀ।
ਹਾਂ, ਹੋਰ ਹੋਰ ਹੋਰ
ਚਲੋ, ਸ਼ਾਮ ਨੂੰ ਨਿਊਡਲ ਜ਼ਰੂਰ ਲਿਆ ਦਈਓ।
ਪੱਕਾ।
ਪਤਾ ਕੱਲ ਸਵਾਦ ਨਹੀਂ ਲੱਗੇ ਨਿਊਡਲ ਤੇ ਉੱਦੇ ਸੁੱਟੇ ਮੈਂ, ਇਹਨਾਂ ਨੇ ਥੋੜੇ ਜਿਹੇ ਖਾਦੇ।
ਨਹੀਂ ਨਹੀਂ ਨਹੀਂ, ਨਿਊਡਲ ਪੱਕਾ ਸ਼ਾਮ ਨੂੰ।
ਅੱਜ ਲੈ ਕੇ ਆਈਓ, ਖਵਾ ਦਿਓ, ਕੋਈ ਨਹੀਂ ਹੈ।
ਹਾਂ, ਪੱਕਾ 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 ਖਵਾ ਦੇਣੇ ਆ।
ਚਲੋ ਠੀਕ ਆ, ਹੈ, ਓਕੇ ਓਕੇ।
ਉਹ ਇੱਧਰ ਹਜੇ ਮਸ਼ੀਨ ਦਾ ਹੀ ਕੰਮ ਹੋ ਰਿਹਾ, ਹੁਣ ਤੁਸੀਂ ਕਰੋ ਜੀ ਜਾ ਕੇ ਆਪਣੇ।
ਆ ਮੈਂ ਸੂਟ ਕੱਲ ਭੇਜਿਆ ਸੀ ਸੀ ਕੇ।
ਹਾਂ
ਇਹਦੇ ਪਤਾ ਕਿੱਦਾਂ ਸੀਗੀ, ਇਹਦੇ ਫਰੰਟ ਦੇ ਉੱਤੇ ਵੀ ਲੈਸ ਲੱਗੀ ਸੀਗੀ।
ਹਾਂ,
ਉਹ ਆਂਟੀ ਅੱਜ ਆਏ, ਆਂਟੀ ਕਹਿੰਦੇ ਇਦਾਂ ਕਰੋ, ਬੈਕ ਦੇ ਉੱਤੇ ਵੀ ਪੱਲੇ ਤੇ ਲਾ ਦਿਓ ਲੈਸ, ਸੋਹਣੀ ਲੱਗਦੀ, ਪਿਛਲਾ ਪੱਲਾ ਮੈਨੂੰ ਪਲੇਨ ਪਲੇਨ ਲੱਗਦਾ ਆ।
ਠੀਕ ਠੀਕ ਠੀਕ।
ਫੇਰ ਮੈਂ ਕਿਹਾ ਲਿਆਓ, ਮੈਂ ਵੀ ਲਾ ਦਿੰਨੀ ਆ।
ਚਲੋ ਤੁਸੀਂ ਹੁਣ ਕਰੋ ਆਪਣਾ ਰੋਟੀ ਪਾਣੀ ਦਾ ਤੇ ਮੈਂ ਚੱਲਾਂ ਪਲਕ ਨੂੰ ਲੈਣ, ਔਰ ਮੈਂ ਚੱਲਾਂ ਪਲਕ ਨੂੰ ਲੈਣ ਤੇ ਲੈ ਕੇ ਆਉਣਾ ਫਿਰ।
ਮੈਂ ਚੱਲੀ ਬਸ ਰਸੋਈ 'ਚ, ਲੈਸ ਲੱਗ ਗਈ ਆ, ਤਰਪਾਈ ਮੰਮੀ ਨੇ ਕਰ ਦੇਣੀ ਆ ਜੀ।
ਹੈਂ, ਚਲੋ ਠੀਕ ਹੈ ਜੀ, ਮਿਲਦੇ ਆਂ ਪਲਕ ਨੂੰ ਲਿਆ ਕੇ ਹੁਣ।
ਹੋਰ ਕੀ, ਚਲੋ ਮੰਮੀ ਕੁਛ ਨਹੀਂ ਪਾਣਾ ਹੈਗਾ, ਸਾਰਾ ਕੁਝ ਸਹੀ ਆ।
ਹਾਂਜੀ, ਬਣ ਗਿਆ ਸਾਗ?
ਹੋਰ
ਅੱਛਾ, ਖਾਵਾਂ?
ਇੱਕ ਮਿੰਟ, ਫਟ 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 ਬਹੁਤ ਕਰਦਾ ਆ।
ਚਲੋ ਆਪ ਹੀ ਦਿਖਾਏ ਇਸਕੋ।
ਲਓ,
ਓਹੋ,
ਠੀਕ ਆ, ਹੁਣ ਇਹ ਚੱਲਣ ਤਾਂ ਪਾ ਲਿਆ, ਮੈਂ ਮਾੜਾ ਜਿਹਾ ਰਿੰਨ ਲਈ ਇਹਨੂੰ, ਅੱਲਣ ਪਾ ਕੇ ਪੱਕ ਜੂਗਾ ਅੱਲਣ। ਹੁਣ ਲਾ ਲਈਏ ਤੜਕਾ।
ਹਾਂ, ਉਹ ਉਧਰ ਤੜਕਾ ਲਾਉਣ ਲੱਗੇ ਆ।
ਲੋਕ ਲਾਉਂਦੇ ਦੇਸੀ ਘਿਓ ਦਾ ਤੜਕਾ, ਪਰ ਮੈਂ ਸਰੋਂ ਦੇ ਤੇਲ ਚ ਲਾਉਂਦੀ ਸੀ ਕਿਉਂਕਿ ਮੈਨੂੰ ਦੇਸੀ ਘਿਓ ਪਸੰਦ ਹੈ। ਮੈਂ ਤੜਕਾ ਲਾਣਾ, ਮੈਨੂੰ ਸਮੈਲ ਜਿਹੀ ਆਉਂਦੀ ਰਹਿੰਦੀ ਵਿੱਚੋਂ।
ਠੀਕ ਹੈ। ये मुंह कैसे बना है? ਚਲੋ ਠੀਕ ਆ, ਹੁਣ ਰੋਟੀ ਬਣਾਣੀ ਹੈ।
ਹਾਂ, ਕੁੜੀ ਨੇ ਆ ਜਾਣਾ ਆ।
ਹਾਂ, ਸਾਗ ਤੁੜਕ ਕੇ
ਰੋਟੀ ਹੋਰ ਕੀ, ਸਾਗ ਨੂੰ ਆ ਰੱਖ ਦੇ ਲਸਣ ਵਾਲਾ।
ਫ੍ਰਿਜ 'ਚ। ਹਾਂ।
ਆ ਤਵਾ ਸਾਫ ਹੀ ਆ ਨਾ?
ਹਾਂਜੀ, ਧੋਤਾ ਸਵੇਰੇ। ਚਲੋ ਬਣਾਓ ਫਿਰ ਰੋਟੀ, ਹੈ ਨਾ?
ਬਸ ਲੱਗੀ ਪਾਣੀ ਦੇ ਗਿਆ ਥੱਲੇ।
ਪਲਕ ਗਈ ਆ ਹਾਂਜੀ, ਕਿੱਦਾਂ ਜੀ?
ਵਧੀਆ।
ਆ ਗਈ।
अरे, वो हमसे खाया नहीं गया था ये।
कुरकुरे स्कूल में लिया था।
ये 5 रुपए, वो 5 रुपए बच गए और कुरकुरे देते।
ਤੇ 5 ਰੁਪਏ ਵਾਲਾ ਕੁਰਕੁਰਾ ਨਹੀਂ ਖਾ ਹੋਇਆ?
नहीं, ओ यार, खा ली है, बाकी पैकेट खा ली।
ਹਾਂਜੀ।
ਬੋਲੋ ਨਾ, ਥੋੜੇ ਪਾ ਲਾ।
ਲਓ ਜੀ, ਇੱਧਰ ਬਣ ਰਹੀ ਹੈ ਜੀ ਮੱਕੀ ਦੀ ਰੋਟੀ।
ਸਾਗ।
ਸਾਗ ਦੇ ਨਾਲ ਮੱਕੀ ਦੀ ਰੋਟੀ। ਚਲੋ।
30 ਰੁਪਏ ਦਿੱਤੇ, 25 ਰੁਪਏ ਖਰਚੇ। ਉਹਨੇ ਕਿਹਾ 5 ਰੁਪਏ ਵਾਪਸ ਕਰ ਦੇ, ਉਹਨੇ ਕੁਰਕੁਰੇ ਦੇ ਦਿੱਤੇ।
ਚਲੋ, ਕੋਈ ਗੱਲ ਨਹੀਂ।
ये गेंडा मुझे फेंकेगा।
ਹਾਂਜੀ, ਇਹ ਕੀ ਹੋ ਰਿਹਾ ਜੀ? ਇਹ ਕੀ ਹੋ ਰਿਹਾ ਵੀ?
ਉਹ ਐਨੀਮਲ ਘੋਲ ਰਹੇ ਆ।
ਦੋ ਐਨੀਮਲ ਆਪਸ ਚ ਲੜ ਰਹੇ ਆ ਨਾ।
ਪਹਿਲਾਂ ਹੀ ਤੋੜਦੇ ਤੁਹਾਡੀ।
ਟੈਲਾਂ ਟੂਲਾਂ ਨਾ ਤੋੜ ਦਿਓ, ਟੈਲਾਂ ਅੱਗੇ ਸਹੀ ਨਹੀਂ ਹੈਗੀਆਂ।
ਛੱਡਦੀ ਨਹੀਂ ਹੈਗੀ।
ਟਾਈਲਾਂ ਸਹੀ ਨਹੀਂ ਹੈਗੀਆਂ, ਇਹ ਥੋੜ੍ਹੀਆਂ ਜਿਹੀਆਂ ਹੋਈਆਂ ਆਪਣੀਆਂ ਖਰਾਬ। ਜੇ ਇਹਦੇ ਤੇ ਜ਼ੋਰ ਨਾ ਵੱਜੇ ਦੋ ਐਨੀਮਲ ਤੇ ਟੁੱਟ ਕੇ ਡਿੱਪਣੀਆਂ ਇਹ।
ਉਹ ਐਨੀਮਲ ਕੀ ਹੁੰਦਾ ਆ?
ਦੋ ਐਨੀਮਲ।
ਹਿਊਮਨ ਬੀਇੰਗ, ਵਨ ਐਨੀਮਲ।
ਨਾ, it's panda
ਨਹੀਂ ਨਹੀਂ,
rhino, rhino.
ਉਹ ਕੀ ਕਹਿੰਦੇ ਨੇ, ਪਾਂਡਾ ਵਰਸਸ ਗੈਂਡਾ।
Panda versus rhino.
ਪਾਂਡਾ ਵਰਸਸ ਗੈਂਡਾ।
ਗੈਂਡਾ ਹੀ ਕਹ ਲੋ, ਗੈਂਡਾ ਰਾਈਨੋ ਇੱਕੋ ਚੀਜ਼ ਆ।
ਚਲੋ ਜੀ।
ਚਲੋ, ਹੋ ਗਿਆ ਤੇ ਬਣ ਗਈਆਂ ਸਾਰੀਆਂ ਹੀ?
ਨਹੀਂ, ਬਸ ਰਹਿੰਦੀ ਹੈ ਦੋ। ਮਗਰ ਫ੍ਰਿਜ ਦੇ ਵਿੱਚ ਉਹਨੂੰ ਦੇਖੋ ਤਾਂ ਮੂਲੀਆਂ ਜਿਹੜੀਆਂ ਉਹ ਸਹੀ ਹੈ, ਕੱਟਾਂ ਵੀ ਮੈਂ।
ਚਲੋ, ਦੇਖਦਾ।
ਕੱਪੜੇ ਚੇਂਜ ਕਰੋ।
ਗੈਂਡੇ ਕੋ ਬੁਲਾ।
ਮੂਲੀਆਂ।
ਇਹਦੀ ਦੋ ਰੋਟੀਆਂ ਤੁਹਾਡੀਆਂ।
ਦੋ ਲੈ, ਬੱਤੀ ਜਲ ਗਈ ਆ।
ਬੱਤੀ ਜਾਂਦੀ ਬਹੁਤ ਆ।
ਆਹੋ, ਟਾਈਮ ਹੋ ਗਿਆ 3:15 ਤੇ ਇੱਧਰ ਖਾ ਰਹੀ ਆ ਰੋਟੀ। ਹਾਂਜੀ, ਕੀ ਰਿਵਿਊ ਦਿਓ ਆਪਣਾ ਕੀ ਸਾਗ कैसा लगा?
ਬਹੁਤ ਸਵਾਦ।
इधर देख के।
ਬਹੁਤ ਅੱਛੀ।
पांडा, इधर देख के।
ਸ਼ਰੇਆਮ ਹੋ ਗਿਆ
अब तो शरेआम। ਮੈਂ ਕਿਹਾ ਪਾਂਡਾ, ਇੱਧਰ ਦੇਖ ਕੇ ਦਿਓ।
हमारा नाम शरेआम गूंजने लगा है लोगों में।
ਗੈਂਡਾ।
ਐਂਡ ਭਾਂਡਾ।
ਹਾਂਜੀ, ਕਹਿੰਦੀ ਬਹੁਤ ਵਧੀਆ।
ਓਏ ਨਿਆਣੇ ਦੇ ਗੁੱਟ ਦੇ ਨਾਲ ਲਓ।
ਉਹ ਮੇਰੇ ਸਾਗ 'ਚ ਵੀ ਪਾਤਾ। ਨਹੀਂ, ਮੈਂ ਕਿਹਾ ਰਿਆ ਤਿੰਨ ਥੋੜੇ ਪਾਤਾ।
ਆਹ ਦੇਖੋ, ਤੁਸੀਂ ਤਾਂ ਪਾਉਂਦੇ ਹੀ ਨਹੀਂ ਮਗਰ। ਅੱਜ ਮੰਮੀ ਨੇ ਘੇ ਗਰਮ ਕੀਤਾ ਸੀ ਨਾ, ਘੇ ਬਣਾਇਆ ਸੀਗਾ ਦੇਸੀ, ਤੇ ਮੰਮੀ ਨੇ ਮੱਖਣ ਨਹੀਂ ਰੱਖਿਆ,
ਅੱਛਾ ਅੱਛਾ ਅੱਛਾ, ਓਕੇ ਓਕੇ।
ਤੇ ਅਸੀਂ ਫਿਰ ਦੂਜਾ ਪਾ ਲਿਆ ਮੱਖਣ।
ਲਓ ਜੀ, ਸਾਗ ਦੇ ਨਾਲ ਖਾਂਦੇ ਆ ਜੀ ਮੱਕੀ ਦੀ ਰੋਟੀ। ਉਦਾਂ ਵੀ ਨਾ ਅੱਜ ਪਲਕ ਨੂੰ ਤੇ ਰੂਬਲ ਨੂੰ ਬਹੁਤ ਵਧੀਆ ਸਵਾਦ ਲੱਗਣਾ, ਕਿਉਂਕਿ ਕਹਿੰਦੇ ਨਾ ਵੀ ਜਿਹੜੇ ਹੁੰਦੇ ਆ ਪਾਂਡੇ ਗੈਂਡੇ ਘਾਹ ਫੂਸ ਦੇਖ ਕੇ ਉਹਦੇ ਬੜੇ ਖੁਸ਼ ਹੋ ਜਾਂਦੇ ਆ।
अरे, आपने तो हमारा नाम रिवील कर दिया।
ਆ ਲਓ ਜਿੰਨਾ ਕੁ ਹੈ ਨਾ, ਆ ਲਓ ਅਚਾਰ ਤੇ ਉਹਦਾ ਨਿੰਬੂ ਦਾ ਤੇ ਅਦਰਕ ਦਾ
ਠੀਕ ਹੈ ਜੀ, ਚਲੋ ਮਿਲਦੇ ਆ ਜੀ ਹੁਣ ਰੋਟੀ ਖਾ ਕੇ ਤੇ ਇਹਨਾਂ ਨੂੰ ਵੀ ਘਾਹ ਫੂਸ ਖਵਾ ਦਈਏ।
ਖਾ ਲਈਏ। ਰੂਬਲ, ਆ ਫੜ ਤੂੰ ਸਾਗ
ਚਲੋ ਠੀਕ ਹੈ ਜੀ।
ਦਹੀਂ ਵੀ। ਲਓ ਜੀ, ਇੱਧਰ ਅਸੀਂ ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ ਸੀ ਤੇ ਮੰਮੀ ਨੂੰ ਕਿਹਾ ਸੀ ਸੂਜੀ ਦਾ ਕੜਾਹ ਖਾਣਾ ਹੈ। ਇੰਨਾ ਕੁ ਰੱਖਿਓ। ਮੰਮੀ ਬਣਾਉਗੇ ਥੋੜਾ ਜਿਹਾ, ਦੋ ਦੋ ਚਮਚ। ਕੀ ਕੀ ਪਾਉਂਗੇ? ਸੌਗੀ, ਹੂੰ
ਸੌਗੀ, ਬਦਾਮ, ਖੰਡ, ਘਿਓ।
ਲਓ ਜੀ, ਮੰਮੀ ਬਣਾ ਕੇ, ਮੰਮੀ ਲਿਆਓ ਫਿਰ। ਕੱਪੜੇ ਲੈ ਆਂਦੇ ਕੋਠੇ ਤੋਂ। ਇੱਧਰ ਮੇਰਾ ਮੁੰਡਾ ਬੈਠਾ ਆ।
ਇੱਧਰ ਕੱਪੜੇ ਲਿਆਂਦੇ ਆ, ਤਹਿਾਂ ਮਾਰ ਲਈਏ। ਇੱਧਰ ਅਸੀਂ ਦੇਖਦੇ ਪਏ ਸੀ ਬਲੌਗ ਰੋਸਟਰ ਦਾ, ਰੋਸਟਰਾਂ ਦਾ। ਹਾਂਜੀ ਭੈਣ ਜੀ, ਕਿੱਦਾਂ ਫੇ? ਚਲੋ ਜੀ, ਇੱਧਰ ਮੰਮੀ ਲੈ ਕੇ ਆਊਗੀ।
ਹਾਏ, ਮੈਂ ਕਹਿਣ ਲੱਗੀ ਵਧੀਆ ਕੈਮਰਾ ਕਿੱਧਰ।
ਹਾਂ ਬੋਲ,
ਇੰਨੀ ਬੇਇੱਜ਼ਤੀ ਮੈਂ ਸਹਿੰਦੀ ਨਹੀਂ ਹੈਗੀ, ਮੇਰੇ ਵਲੌਗ ਨਾ ਬਣਾਓ, ਜਾਓ ਜਾਓ।
ਕਾਹਦੀ ਬੇਇੱਜ਼ਤੀ ਕੀਤੀ?
ਇੰਨੀ ਬੇਇੱਜ਼ਤੀ ਕਰਤੀ, ਜਦੋਂ ਮੈਂ ਕੁਝ ਬੋਲਣ ਲੱਗਦੀ ਆ ਕੈਮਰਾ ਉਧਰ ਲੈ ਜਾਂਦੇ ਆ।
ਲਓ ਜੀ, ਇਹ ਵੀ ਹੁਣ 10 ਤਰੀਕ ਤੋਂ ਜਾਊਗੀ ਟਿਊਸ਼ਨ, ਮਜ਼ਾ ਆਊਗਾ ਫਿਰ ਟਿਊਸ਼ਨ ਤੇ, ਹੈ ਨਾ। ਪਾਪਾ ਚਲੇ ਗਏ ਇਹਦੇ ਦੁਕਾਨ ਤੇ। ਚਲੋ ਜੀ, ਲਾ ਲਈਏ ਕੱਪੜਿਆਂ ਦੀਆਂ ਤਹਿਾਂ, ਨਾਲੇ ਖਾਂਦੇ ਆ ਸੂਜੀ ਦਾ ਹਲਵਾ ਤੇ ਤੁਹਾਨੂੰ ਮਿਲਦੇ ਆ ਫਿਰ, ਹਨਾ।
ਯੈਸ।
ਕੜਾ ਖਾਣਾ
ਨਾ, ਮੇਰਾ ਕੜਾਹ ਵਿੱਚ ਹੀ ਵਾੜਤਾ, ਵਿੱਚ ਹੀ ਵਾੜਤਾ ਕੜਾਹ।
ਕੀ ਕੜਾਹ? ਚਲੋ
इधर दादी, इधर दीदी, इधर दादी, इधर दीदी।
ਖਾਣਾ
ये ਗੈਂਡਾ।
ਏ ਖਾਣਾ ਬਹੁਤ ਜ਼ਿਆਦਾ।
हाँ, नहीं। नहीं, नहीं खाना, ਤੁਸੀਂ ਖਾਓ, ਮੈਂ ਤਾਂ ਨੂਡਲ ਖਾਊਂਗੀ।
ਅੱਗੇ ਖਾ ਲਈ ਵੀ।
ਯਾਰ, ਮੇਰਾ ਦਿਲ ਕਰਦਾ ਯੰਮੀ ਕਿਚਨ ਦੇ ਖਾਵਾਂ ਮੈਂ
ਬਰਗਰ, ਨਿਊਡਲ।
ਨੂਡਲਸ। ਤੁਸੀਂ ਖਾਣਾ? ਮੂੰਹ ਚੈੱਕ ਕਰੋ ਉਹਦਾ ਗੈਂਡੇ ਵਰਗਾ। ਚਲੋ ਠੀਕ ਆ।
ਪਾਂਡਾ ਵਲੌਗ ਬਣਾ ਰਿਹਾ ਹੈ।
ਉਹ ਕਿਊਟ ਕਿਉਂ ਪਾਂਡਾ ਐਟਲੀਸਟ ਕਿਊਟ ਤਾਂ ਹੁੰਦਾ ਹੈ। ਗੈਂਡੇ ਨੂੰ ਵੇਖਿਆ ਹੈ? ਡਰਾਵਣਾ ਜਿਹਾ ਗੈਂਡਾ।
ਇਹ ਪੋਕੀ ਐਂਡਾ ਆ, ਚੁੰਨੀ ਲਗਾ ਦੇਣਾ ਮੇਰੇ।
ਚਲ।
ਲਓ ਜੀ, 7:45, ਮਤਲਬ 7:30 ਹੋਏ ਤੇ ਘਰੇ ਆਏ ਤੇ ਇੱਧਰ ਲੱਗਾ ਹੋਇਆ ਜੀ ਮੈਚ। ਦੇਖੋ ਜੀ, ਇੱਧਰ ਮੈਚ, ਲੁੱਡੋ ਦਾ ਮੈਚ ਚੱਲ ਰਿਹਾ ਆ। ਕੌਣ ਜਿੱਤ ਰਿਹਾ ਤੇ ਕੌਣ ਹਾਰ ਰਿਹਾ ਬਈ?
ਕੋਈ ਹਲੇ ਸ਼ੁਰੂ ਹੋਇਆ।
ਇਹ ਸ਼ੁਰੂ ਹੋਇਆ।
ਦੀਦੀ ਇੰਨੀਆਂ ਗੀੜੀਆਂ ਕੱਟੀਆਂ ਯਾਰ ਮੰਮੀ ਨੇ ਅੱਜ। ਮੰਮੀ ਸਿਗਮਾ ਸਿਗਮਾ
ਹਾਂ ਹਾਂ
ਮੈਂ ਦੱਸਦੀ ਆ, ਮੈਂ ਜਦੋਂ ਪਹਿਲਾਂ ਖੇਡਦੀ ਸੀਗੀ ਨਾ, ਉਹਦੇ ਵਿੱਚ ਕੀ ਹੋਇਆ, ਜਦੋਂ ਮੇਰੀ ਵਾਰੀ ਆਈ ਨਾ,
ਗਰਲ, ਸਿਗਮਾ ਗਰਲ।
5000 ਪੱਲੂ।
ਸਭ ਤੋਂ ਪਹਿਲਾਂ ਪੱਲੂ ਆਈ, ਚੱਲ ਦੂਜੀ ਵਾਰੀ ਰੂਬਲ ਆਈ, ਚੱਲ ਤੀਜੀ ਵਾਰ ਦਾਦੀ ਵੀ, ਚੌਥੀ ਵਾਰੀ ਮੈਂ ਜਿੱਤ ਗਈ। ਚਾ ਇੰਨੀ ਕਿਸਮਤ ਨੇ ਸਾਥ ਦਿੱਤਾ ਨਾ।
ਹਾਂ, ਚਲੋ
ਔਰ ਬਸ ਸਾਡੀ ਇਹ ਕੱਟੀ ਜਾਂਦੇ ਆ, ਕੱਟ ਕੱਟ ਚੁੱਪ ਰਹੇਗਾ ਇਸ ਕੱਟ
ਚਲੋ ਠੀਕ ਆ।
ਪਾਪਾ,
ਕੱਟ।
ਲਓ ਫੇਰ ਬਣਾਓ ਤੁਸੀਂ ਚਾਹ, ਬਣਾਉਣ ਲੱਗੇ ਆ, ਮੈਂ ਖੇਡਦਾ ਤੁਹਾਡੀ ਥਾਂ ਤੇ ਮਾਤਾ।
ਪੀਣੀ ਹੈਗੀ ਚਾਹ
ਦਾਦੀ ਨੇ ਲਾਲ, ਦਾਦੀ ਨੇ ਲਾਲ ਵਾਲਾ ਚੱਲਦੇ ਪਏ ਆ।
ਨਹੀਂ, ਮੈਂ ਨਹੀਂ ਪੀਣੀ।
ਮੈਂ ਕਿਹਾ ਦਾਦੀ ਕੇ ਲਾਲ,
ਨਾ, ਪੀ ਲੋ ਚਾਹ ਘੁੱਟ ਕੇ।
ਚੱਲ ਬਣਾ ਲਾ, ਪੀ ਲੈਂਦੇ ਫਿਰ।
ਦਾਦੀ ਕੇ ਲਾਲ, ਦਾਦੀ ਕੇ ਲਾਲ ਲਾਲ ਆਏਗਾ।
ਚਲੋ ਮੈਂ ਆ ਗਿਆ, ਦਾਦੀ ਕਾ ਲਾਲ ਆ ਗਿਆ ਦਾਦੀ ਕੀ ਥਾਂ ਪੇ।
ਆ ਦੇ ਮੇਰੇ ਦਾ।
ਲਓ ਮਾਤਾ ਬਣਾ ਲਈ ਹੋਵੇ ਇੱਕ ਇੱਕ ਅੱਧਾ ਘੁੱਟ, ਮੈਂ ਵੀ ਪੀ ਲੂੰਗਾ।
ਹੁਣੇ ਬਚੇ ਸੀਗੇ ਬਸ, ਹੁਣ ਨਹੀਂ ਬਚਦੇ ਅਸੀਂ, ਹੁਣ ਇੱਥੇ ਰੱਖੇ
ਹਾਂ,
ਤੇਰੇ ਪੇ ਤੋਂ ਤਾਂ ਮੈਂ ਕਦੀ ਵੀ ਨਹੀਂ ਜਿੱਤੀ।
ਦਾਦੀ ਕਹਿੰਦੀ ਆ ਗਿਆ ਮੇਰਾ ਲਾਲ।
ਆ ਗਿਆ ਮੇਰਾ ਨਾਮ ਹੁਣ ਭਾਬੀ।
ਲਾਲ ਪੀਲਾ ਨੀਲਾ ਸਾਰਾ ਹੀ
ਚਲੋ
ਰਾਜ ਕਰੇਗਾ ਲਾਲ ਕਿਆ।
ਅੱਛਾ, ਪਾਗਲ ਬਣਾਈਆਂ ਵਾ।
ਲਓ ਜੀ, ਹੁਣ ਲੱਗੇ ਆ ਜੀ ਆਪਾਂ ਖੇਡਣ ਤੇ ਬਲੌਗ ਕਰਦੇ ਆ ਬੰਦ, ਫਿਰ ਬਾਅਦ ਚੋਂ ਖੇਡ।
ਕਹਾ ਤਾਂ ਸੁਣੋ ਉਹ ਮੰਮੀ, ਗੱਲ ਸੁਣੋ ਮੇਰੀ, ਮੰਮੀ ਗੱਲ ਸੁਣੋ ਪਹਿਲਾਂ,
ਹਾਂ, ਉਹ ਗੱਲ ਸੁਣ ਲਓ ਪਹਿਲਾਂ।
ਗੱਲ ਸੁਣੋ ਪਹਿਲਾਂ, ਗੱਲ ਸੁਣੋ।
ਹੁਣ ਸਾਰੇ ਜੇ ਖੇਡੀ ਜਾਣੇ। ਹਾਂ
वो पापा दादी के लाल पापा है, हम आपके लाल लाल पीले नहीं है। हम आपके नहीं, हम आपके नीले पीले नहीं है।
आपने मैंने पीले पीले।
ਆਪ ਨੀਲੇ ਪੀਲੇ ਹੋ, ਮੈਂ ਲਾਲ ਹੂੰ। ਚਲੋ।
ਦੇਖੋ ਉਹ ਲਾਲ ਲਾਲ।
ਆ ਦਾਦੀ ਕਾ ਲਾਲ।
ਉਹ ਮੈਂ ਆਵਾਂ ਕਿ ਨਾ ਆਵਾਂ?
ਆਜੋ ਆਜੋ, ਬਸ ਕਰੋ, ਆਜੋ ਆਜੋ।
ਆਵਾਂ ਕਿ ਨਾ ਆਵਾਂ? ਚਲੋ ਠੀਕ ਹੈ ਜੀ। ਹਾਂਜੀ, ਲਓ ਜੀ, ਟਾਈਮ 8:45 ਤੇ ਮੈਚ ਹੋ ਗਿਆ ਸਾਡੇ ਖਤਮ, ਜਿਹੜੇ ਖੇਡਦੇ ਸੀਗੇ। ਹੁਣ ਬਣਦੀ ਆ ਜੀ।
ਆਲੂ ਪਏ ਸੀਗੇ, ਨਿਆਣੇ ਕਹਿੰਦੇ ਅਸੀਂ ਰੋਟੀ ਨਹੀਂ ਖਾਣੀ, ਇੱਕ ਮੰਮੀ ਨੇ ਖਾਣੀ, ਇੱਕ ਮੈਂ ਲੈਣੀ ਆ।
ਆ ਇੱਕ ਮੈਂ ਖਾ ਲੂੰਗਾ। ਤੇ ਲਓ ਜੀ, ਇਧਰ ਬਣ ਰਹੀਆਂ ਹੁਣ ਸਾਡੇ ਰਾਤ ਨੂੰ ਆਲੂ ਵਾਲੀਆਂ ਪਰੌਂਠੀਆਂ।
ਥੋੜੇ ਜਿਹੇ ਪਏ ਸੀ ਆਲੂ, ਮੈਂ ਕਿਹਾ ਚੱਲ ਕੋਈ ਗੱਲ ਨੀ।
ਚਲੋ ਖਾ ਲੈਂਦੇ ਇੱਕ ਇੱਕ ਡੇਢ ਡੇਢ ਪਰੌਂਠੀ, ਹੋਰ ਕੀ ਆ। ਤਿੰਨ ਲਾ ਲਾ ਆਪਣੀਆਂ ਦਾ, ਆਪਾਂ ਡੇਢ ਡੇਢ ਖਾ ਲਾਂਗੇ।
ਕੋਈ
ਹਾਂ, ਚਲੋ।
ਤੁਸੀਂ ਚਾਹ ਪੀਣੀ ਆ ਕੇ ਏਦਾਂ ਹੀ ਕਰਨਾ?
ਨਹੀਂ, ਏਦਾਂ ਹੀ, ਚਾਹ ਨਹੀਂ, ਏਦਾਂ ਹੀ ਏਦਾਂ ਹੀ ਖਾ ਲੈਣੀ ਆ।
ਠੀਕ ਆ।
ਆ ਜਾਓ ਫਿਰ। ਕੁੜੀਆਂ ਕੀ ਕਰਦੀਆਂ ਆ? ਕੌਣ ਕੌਣ ਖਾਏਗਾ ਆਲੂ ਵਾਲੇ ਪਰੌਂਠੇ?
ਹਾਂ, ਆਲੂ ਦੇ ਪਰੌਂਠੇ ਲੱਗਿਆ ਮਾਸੀ ਤੋਂ ਖਾ।
ਲੈ ਦੇਖ, ਆਲੂਆਂ ਦੇ ਨਾਂ ਨਾਲ ਦੇ ਕਿੱਦਾਂ ਉੱਠ ਕੇ ਚੱਲੀ ਆ ਹੁਣ।
ਮਾਸੀ, ਤੁਸੀਂ ਇਹ ਕਿਹਾ ਸੀ ਰੋਟੀ
ਹਾਂਜੀ।
ਮਾਸੀ ਧੋਖਾ ਆ, ਮਾਸੀ ਧੋਖਾ ਆ ਭਈਆ ਭਈਆ
ਪਾਪੇ ਦਾ ਕਹਿੰਦੀ ਮੇਰਾ ਢਿੱਡ ਭਰਿਆ ਆ।
ਆਲੂ ਵਾਲੇ ਪਰੌਂਠੇ ਦੇ ਨਾਂ ਨਾਲ ਦੇਖ ਕਿੱਦਾਂ ਉੱਠ ਕੇ ਆਈ ਮੰਜੇ ਤੋਂ।
ਮਾਸੀ, ਤੁਸੀਂ ਮੈਨੂੰ ਕਿਹਾ ਰੋਟੀ ਖਾਣੀ, ਮੈਨੂੰ ਕਹਿੰਦੇ ਰੋਟੀ ਖਾਣੀ ਆ, ਪਰੌਂਠੇ ਬਣਾਉਣ ਡਏ ਆ।
ਤੇ ਨਹੀਂ, ਜੇ ਤੇਰੇ ਇਹ ਮੇਰੀ ਇੱਕ ਮਿੰਟ ਗੱਲ ਸੁਣ, ਜੇ ਤੇਰੇ ਤੋਂ ਰੋਟੀ ਖਾਣ ਦੀ ਜਗ੍ਹਾ ਹੈ ਨਹੀਂ, ਪਰੌਂਠਾ ਕਿੱਦਾਂ ਖਾ ਲੇਂਗੀ?
ਉਹ ਖਾ ਲੂੰਗੀ ਕੋਈ ਨਾ, ਮੈਂ ਅੱਧਾ ਘੰਟਾ ਵਾਧੂ ਵਾਕ ਕਰ ਲੂੰਗੀ ਕੋਈ ਨਾ।
ਖਾਓਗੇ ਢਿੱਡ
ਮਾਸੀ ਜੀ, ਇੱਕ ਪਰੌਂਠਾ ਮੇਰਾ।
ਜੀ ਆਲੂ ਹੀ ਨਾ ਹੋਣ ਤਾਂ ਸਾਡੇ ਆਪਣੇ ਲੋਕੇ ਹੋਣ।
ਇੰਨੇ ਹੈ ਹੀ ਨਹੀਂ, ਅਸੀਂ ਤਾਈਆਂ ਪੁੱਛ ਕੇ ਬਣਾਏ ਆ ਨਾ ਆਲੂ ਹੀ, ਸਾਡੇ ਕੋਲ ਉਹਨੇ ਕੁ ਸੀਗੇ।
ਆਲੂ ਦਿਖਾਓ ਉਧਰ ਜਰਾ।
ਦਿਖਾਤੇ ਆ ਮੈਂ, ਹੈ ਨਹੀਂ ਗੇ।
ਅਸੀਂ ਨਹੀਂ ਖਾਣੇ ਆ ਕੇ ਦੋ ਦੋ।
ਮਾਸੀ ਆਪਣੀ ਮਾਸੀ
ਤੁਸੀਂ ਪਹਿਲਾਂ ਦੇਖੋ ਜੀ, ਜਿਹੜੇ ਹੈ ਮਨਮੀਤ,
ਤੁਹਾਡੀ ਕੁੜੀ ਦੇ ਆਲੂ ਖਤਮ ਹੋ ਗਏ ਅੱਜ।
ਪਰ ਤਾਂ ਹਾਂ
ਜਿੰਨੇ ਪਹਿਲਾਂ ਮਨਾ ਕਰਤਾ ਮਨਾ ਕਰਤਾ, ਉਹਦੇ ਲਈ ਜੇ ਬਚੂਗੇ ਤੇ ਫੇਰ ਮਿਲਨੇ ਆ।
ਮਾਸੀ ਤੁਹਾਡੀ, ਇੱਕ ਮਿੰਟ ਮਾਸੀ, ਤਾਂ ਤੁਹਾਡੀ ਕੁੜੀ ਦੇ ਆਲੂ ਖਤਮ ਹੋ ਗਏ ਅੱਜ, ਦੱਸ ਦੋ ਫਿਰ।
ਹੈਗੇ ਥੱਲੇ ਕੱਚੇ ਪਏ ਉਹਦੇ ਖਾਣ ਦੇ।
ਨਹੀਂ ਮਾਸੀ ਜੀ, ਬਲੌਗ ਹੀ ਦੱਸ ਦੋ ਅੱਜ, ਦੱਸ ਦੋ ਮਾਸੀ, ਤੁਹਾਡੀ ਕੁੜੀ ਦੇ ਅੱਜ ਆਲੂ ਖਤਮ ਹੋ ਗਏ, ਕਹਿ ਦੋ ਅੱਜ।
ਹਾਂ,
ਹੋ ਗਏ ਖਤਮ? ਕਿਆ ਹੋ ਗਏ ਖਤਮ?
ਉਬਾਲਣੇ ਪੈਣੇ ਆ, ਖਤਮ ਨਹੀਂ, ਉਬਾਲਣੇ ਪੈਣੇ ਆ।
ਵਾਹ, ਚਲੋ।
ਦੇਖਿਆ, ਏਦਾਂ ਬੇਇੱਜ਼ਤੀ ਕਰਦੇ ਮੇਰੀ।
ਚਲੋ। ਚਲੋ ਅੰਦਰ ਆਪਣੇ ਕਮਰੇ 'ਚ, ਕਮਰੇ 'ਚ ਜਾਓ।
ਨਹੀਂ, ਮੈਂ ਖਾ ਕੇ ਜਾਊਂਗੀ। ਓਹੋ, ਮੈਂ ਲੈ ਕੇ ਜਾਊਂਗੀ, ਇਹ ਮੀਟਰ ਗਏ ਫੇਰ।
ਚਲੋ ਆ ਜਾਓ ਜੀ, ਲੈ ਕੇ ਅੰਦਰ ਹੀ ਹੈ, ਮੈਂ ਵੇਟ ਕਰਦਾ ਅੰਦਰ ਹੀ ਜੀ। ਲਓ ਜੀ, ਟਾਈਮ ਹੋ ਗਿਆ 10:30 ਤੇ ਇੱਧਰ ਮਨਪ੍ਰੀਤ ਲੱਗੀ ਆ ਪੀਣ ਕੌਫੀ। ਤੇ ਚਲੋ ਕੌਫੀ ਪੀਓ ਬਾਅਦ ਚੋਂ, ਪਹਿਲਾਂ ਕਰੋ ਬਲੌਗ the and. ਮੈਨੂੰ ਅੱਜ ਚੇਤਾ ਹੀ ਭੁੱਲ ਗਿਆ ਸੀ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ, ਸਾਡੇ ਡੇਲੀ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਇੱਕ
ਨਵੇਂ ਬਲੌਗ ਦਾ ਜੀ। ਮੈਚ ਲੱਗਾ ਸੀ ਨਾ ਪੰਜਾਬ ਦਾ, ਤਾਂ ਉਹ ਮੈਨੂੰ ਚੇਤਾ ਭੁੱਲ ਗਿਆ ਬਲੌਗ ਐਂਡ ਕਰਨ ਦਾ। ਚਲੋ ਮਿਲਦੇ ਆ ਜੀ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.